ਛੱਲਾ ਚੀਚੀ ਵਿੱਚ ਪਾ ਗਿਓ ਸੋਹਣਿਆ, ਮੇਰਾ ਦਿਲ ਤਾਂ ਹੀ ਧੱਕ ਧੱਕ ਧੜਕੇ।
ਤੇਰੇ ਨੈਣਾਂ ਦੀ ਸੁਰਾਹੀ ਵਿੱਚੋਂ ਪੀ ਲਵਾਂ ਨੀ ਮੈਂ ਜਾਮ ਮੁਹੱਬਤਾਂ ਦੇ ਭਰ ਕੇ।
ਛੱਲਾ ਚੀਚੀ ਵਿੱਚ ਪਾ ਗਿਓ ਸੋਹਣਿਆ, ਮੇਰਾ ਦਿਲ ਤਾਂ ਹੀ ਧੱਕ ਧੱਕ ਧੜਕੇ।
ਮੇਰਾ ਦਿਲ ਤਾਂ ਹੀ ਧੱਕ ਧੱਕ ਧੜਕੇ। ਕੁੜੀ ਦੇ ਬੋਲ ਆ, ਮੈਂ ਰੋਗਣ ਹੋ ਗਈ ਸੋਹਣਿਆ ਤੈਨੂੰ ਪਹਿਲੀ ਵਾਰੀ ਤੱਕ ਕੇ, ਹਰ ਸਾਹ ਤੇਰੇ ਨਾਲ ਜੀਵਾਂ ਮੈਂ, ਬਸ ਮੈਨੂੰ ਇੰਨਾ ਹੱਕ ਦੇ। ਸੱਚ ਜਾਣੀ ਤੂੰ ਮੁਹੱਬਤਾਂ ਨੇ ਸੱਚੀਆਂ, ਆਪਾਂ ਵੱਖ ਵੀ ਨਹੀਂ ਹੋਣਾ ਚੰਨਾ ਮਰ ਕੇ। ਤੇਰੇ ਨੈਣਾਂ ਦੀ ਸੁਰਾਹੀ ਵਿੱਚੋਂ ਪੀ ਲਵਾਂ ਨੀ ਮੈਂ ਜਾਮ ਮੁਹੱਬਤਾਂ ਦੇ ਭਰ ਕੇ। ਛੱਲਾ ਚੀਚੀ। ਹਰ ਸਾਹ ਤੇਰੇ ਨਾਲ ਜੀਵਾਂ ਮੈਂ, ਬਸ ਇੰਨਾ ਤੂੰ ਮੈਨੂੰ ਹੱਕ ਦੇ।
ਸੱਚ ਜਾਣੀ ਵੇ ਮੁਹੱਬਤਾਂ ਨੇ ਸੱਚੀਆਂ, ਆਪਾਂ ਵੱਖ ਵੀ ਨਹੀਂ ਹੋਣਾ ਚੰਨਾ ਮਰ ਕੇ।
ਪਾ ਗਿਓ ਸੋਹਣਿਆ, ਮੇਰਾ ਦਿਲ ਤਾਂ ਹੀ ਧੱਕ ਧੱਕ ਧੜਕੇ। ਮੈਂ ਸਾਰੇ ਸਰੋਤਿਆਂ ਦਾ ਬਹੁਤ ਦਿਲੋਂ ਧੰਨਵਾਦੀ ਹਾਂ ਜਿਨ੍ਹਾਂ ਨੇ ਮੇਰੇ ਗੀਤ ਬਾਬਾ ਨਾਨਕ, ਹਰਿਮੰਦਰ ਸਾਹਿਬ, ਸੰਤ ਸਿਪਾਹੀ, ਜੋੜੀ ਨਵੀਂ ਨਚਾਈ, ਸਟੀਲ ਦਾ ਗਲਾਸ, ਬੋਲੀਆਂ, ਮੇਰੇ ਕਾਫੀ ਸਾਰੇ ਹੋਰ ਵੀ ਗੀਤ ਆ ਜਿਹੜੇ ਉਹਨਾਂ ਨੂੰ ਬਹੁਤ ਬਹੁਤ ਪਿਆਰ ਦਿੱਤਾ। ਤੇ ਮੈਨੂੰ ਉਮੀਦ ਆ ਤੁਸੀਂ ਇਸ ਮੇਰੇ ਗੀਤ ਨੂੰ, ਗੁਰਚੇਤ ਚਿੱਤਰਕਾਰ ਦੀ ਫਿਲਮ ਫੈਮਿਲੀ 441 ਵਿੱਚ ਆਏ ਗੀਤ ਛੱਲਾ ਨੂੰ ਵੀ ਇਸੇ ਤਰ੍ਹਾਂ ਪਿਆਰ ਦਿਓਗੇ। ਤੇ ਮੇਰੇ ਦੋ ਤਿੰਨ ਗਾਣੇ ਹੋਰ ਪੰਜਾਬੀ ਫਿਲਮਾਂ ਵਿੱਚ ਵੀ ਆ ਰਹੇ ਨੇ, ਉਹਨਾਂ ਨੂੰ ਤੁਸੀਂ ਇਸੇ ਤਰ੍ਹਾਂ ਪਿਆਰ ਦਿਓਗੇ, ਉਮੀਦ ਕਰਦਾ। ਗਾਉਂਦੇ ਗਾਉਂਦੇ ਸ਼ੌਂਕ ਸੀਗਾ, ਚੇਟਕ ਲੱਗੀ, ਘਰੇ ਗਾਉਣ ਲੱਗ ਗਏ, ਰਿਸ਼ਤੇਦਾਰਾਂ ਵਿੱਚ ਹੌਲੀ ਹੌਲੀ ਗਾਉਣ ਲੱਗ ਗਏ ਗਾਣੇ। ਜਿਵੇਂ ਕੁਲਦੀਪ ਮਾਣਕ ਦੇ ਮੈਂ ਗਾਉਣ ਲੱਗਿਆ ਸੀਗਾ।
ਸਕੂਲਾਂ 'ਚ ਵੀ ਗਾਉਂਦੇ ਰਹੇ ਹੋ?
ਸਕੂਲਾਂ 'ਚ ਵੀ ਗਾਉਂਦੇ ਰਹੇ ਜੀ, ਸਕੂਲਾਂ 'ਚ ਵੀ ਗਾਏ ਆ, ਘਰੇ ਵੀ ਗਾਏ ਆ। ਫਿਰ ਐਂ ਹੀ ਸ਼ੌਂਕ ਸ਼ੌਂਕ, ਮਤਲਬ ਕਿ ਜਿਹੜੇ ਬਾਲ ਸਭਾਵਾਂ 'ਚ ਪ੍ਰੋਗਰਾਮ ਹੋਣ ਲੱਗੇ 15 ਅਗਸਤ ਦੇ, ਉੱਥੇ ਜਾਣ ਲੱਗ ਗਏ। ਫਿਰ ਇਸ ਤਰ੍ਹਾਂ ਮੇਰੇ ਗਾਣਾ, ਮੇਰੇ ਉਸਤਾਦ ਨਿਰਮਲ ਸਿੱਧੂ ਮਿਲੇ ਮੈਨੂੰ, ਉਹਨਾਂ ਨੇ ਮੇਰਾ ਗਾਣਾ ਰਿਕਾਰਡ ਕਰਤਾ, ਮਾਹੀ ਮੈਨੂੰ ਪਿਆਰ ਨਾ ਕਰੇ। ਫਿਰ ਮੇਰਾ ਟੀਵੀ 'ਤੇ ਆ ਗਿਆ ਇਸੇ ਤਰ੍ਹਾਂ, ਲਿਸ਼ਕਾਰਾ 'ਚ, ਸਟਾਰ ਨਾਈਟ 'ਚ। ਬੱਚੇ ਇਸੇ ਤਰ੍ਹਾਂ ਹੀ ਜਿਹਨੂੰ ਮਤਲਬ ਕਿ ਦਿਲੋਂ ਸ਼ੌਂਕ ਹੈ, ਜਿਹਦੇ ਗਲੇ ਵਿੱਚ ਇੱਕ ਚੀਜ਼ਾਂ ਹੁੰਦੀਆਂ ਤਾਂ ਇਕੱਲਾ ਸ਼ੌਂਕ ਸ਼ੌਂਕ ਦਾ ਭੂਤ ਸਵਾਰ ਹੁੰਦਾ, ਭੂਤ ਸਵਾਰ ਨਹੀਂ, ਜਿਹਦੇ ਵਿੱਚ ਪਰਮਾਤਮਾ ਨੇ ਕਲਾ ਦਿੱਤੀ ਹੈ, ਉਹਦਾ ਗਲਾ ਹੈਗਾ, ਉਹ ਗਾ ਸਕਦਾ, ਉਹੀ ਗਾ ਸਕਦਾ, ਸਹੀ ਮਾਇਨੇ 'ਚ ਉਹੀ ਹੈ, ਗਾਇਕੀ ਉਹਦੀ ਹੈ। ਦੂਜੇ ਦਾ ਐਵੇਂ ਧੱਕੇ ਕਰਨ ਦਾ ਤਾਂ ਕੋਈ ਫਾਇਦਾ ਨਹੀਂ ਹੈਗਾ। ਤੇ ਉਹ ਜਿਹਦੇ ਅੰਦਰ ਕਲਾ ਹੈਗੀ ਆ, ਗਾਇਕੀ ਉਹਦੀ, ਲੋਕੀ ਉਹਨੂੰ ਪਸੰਦ ਕਰਦੇ ਵੀ ਤੇਰੀ ਆਵਾਜ਼ ਬਹੁਤ ਸੋਹਣੀ ਹੈ ਕਾਕਾ, ਤੂੰ ਗਾ।
ਤੇ ਉਹ ਫਿਰ ਗਾਵੇ, ਆਪਦੀ ਸ਼ੁਰੂਆਤ ਕਰੇ। ਉਹਨੂੰ ਭਾਵੇਂ ਉਹ ਜੇ ਸ਼ਰਮਾਉਂਦਾ ਵੀ ਹੈ, ਬਾਥਰੂਮ ਸਿੰਗਰ ਬਣ ਜਾਵੇ, ਹੌਲੀ ਹੌਲੀ ਆਪਦੇ ਕਮਰੇ 'ਚ ਗਾਵੇ, ਜਿਵੇਂ ਲੈ ਕੇ ਗਾਣੇ ਕੋਈ ਪੰਜਾਬੀ, ਹਿੰਦੀ, ਜਿਹੜੇ ਵੀ ਉਹਨੂੰ ਪਸੰਦ ਹੈ ਉਹ ਗਾਵੇ। ਤੇ ਜਿਵੇਂ ਜਿਵੇਂ ਉਹਦਾ ਮਨ ਆਪਣੇ ਆਪ ਹੌਸਲਾ ਵਧੂਗਾ, ਮੈਂ ਵਧੀਆ ਗਾਉਣਾ, ਫਿਰ ਚੰਗੇ ਲੋਕਾਂ ਵਿੱਚ ਗਾਉਣ ਲੱਗ ਜੂਗਾ। ਫਿਰ ਆਪਣੇ ਆਪ ਹੀ ਉਹਦਾ ਮਨ ਬਣਨਾ ਵੀ ਮੈਂ ਵਾਜਾ ਲਿਆਵਾਂ, ਉਸਤਾਦ ਧਾਰਾਂ, ਜਿਹਤੋਂ ਮੈਂ ਸਰਗਮਾਂ ਸਿੱਖਾਂ, ਤਾਨਾਂ ਸਿੱਖਾਂ। ਫਿਰ ਉਹ ਆਪਣੇ ਆਪ ਹੀ ਬੰਦੇ ਦਾ ਉਤਸੁਕਤਾ ਤੇ ਆਪਣੇ ਆਪ ਹੀ ਬਣ ਜਾਂਦੀ। ਫਿਰ ਤਾਂ ਵੀ ਆਪਾਂ ਨੂੰ ਚੰਗਾ ਲਿਖਣਾ ਚਾਹੀਦਾ, ਚੰਗਾ ਗਾਉਣਾ ਚਾਹੀਦਾ, ਸਾਫ਼ ਸੁਥਰੀ ਗਾਇਕੀ ਹਮੇਸ਼ਾ। ਮੇਰੀ ਵੀ ਪਹਿਲਾਂ ਜ਼ਿੰਦਗੀ ਦਾ ਇਹੀ ਅਸੂਲ ਹੈ ਵੀ ਜਿੰਨਾ ਗਾਊਂਗਾ ਸਾਫ਼ ਸੁਥਰਾ ਹੀ ਗਾਊਂਗਾ, ਲੱਚਰਤਾ ਕਦੇ ਨਹੀਂ ਗਾਊਂਗਾ, ਚਾਹੇ ਉਹ ਚੱਲੇ ਚਾਹੇ ਉਹ ਨਾ ਚੱਲੇ। ਇਹ ਤਾਂ ਏਮ ਬਣਾਉਣਾ ਹੀ ਪੈਣਾ।
ਹਰ ਸਾਹ ਤੇਰੇ ਨਾਲ ਜੀਵਾਂ ਮੈਂ, ਬਸ ਇੰਨਾ ਤੂੰ ਮੈਨੂੰ ਹੱਕ ਦੇ।
ਮੈਂ ਰੋਗਣ ਹੋ ਗਈ ਸੋਹਣਿਆ ਤੈਨੂੰ ਪਹਿਲੀ ਵਾਰੀ ਤੱਕ ਕੇ।